ਕਿਸਾਨੀ ਮੰਗਾਂ ਨੂੰ ਲੈ ਕੇ ਪਿਛਲੇ 55 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਹਾਲਤ ਬੇਹੱਦ ਨਾਜ਼ੁਕ ਸਥਿਤੀ ਵਿੱਚ ਪਹੁੰਚ ਗਈ ਹੈ। ਇਸ ਦੌਰਾਨ ਉਹਨਾਂ ਨਾਲ ਗੱਲਬਾਤ ਕਰਨ ਲਈ ਕੇਂਦਰੀ ਖੇਤੀਬਾੜੀ ਮੰਤਰਾਲੇ ਦਾ ਇੱਕ ਵਫਦ ਪੰਜਾਬ ਪੁਲਿਸ ਸਣੇ ਖਨੌਰੀ ਬਾਰਡਰ ਤੇ ਪਹੁੰਚਿਆ। ਇਸ ਦੌਰਾਨ ਕੇਂਦਰ ਸਰਕਾਰ ਵੱਲੋਂ ਕੇਂਦਰੀ ਖੇਤੀਬਾੜੀ ਮੰਤਰਾਲੇ ਵੱਲੋਂ ਜੁਆਇੰਟ ਸਕੱਤਰ ਪ੍ਰਿਯੰਕਾ ਰੰਜਨ ਸਮੇਤ ਪੰਜਾਬ ਪੁਲਿਸ ਦੇ ਸੀਨੀਅਰ ਅਧਿਕਾਰੀ ਖਨੌਰੀ ਬਾਰਡਰ ਤੇ ਪਹੁੰਚੇ ਹਨ ਤੇ ਉਹਨਾਂ ਡੱਲੇਵਾਲ ਦਾ ਹਾਲ ਚਾਲ ਜਾਣਿਆ, ਜਿਸ ਮਗਰੋਂ ਉਹਨਾਂ ਨੇ ਕਿਸਾਨ ਆਗੂ ਨਾਲ ਗੱਲਬਾਤ ਕੀਤੀ। ਇਸ ਗੱਲਬਾਤ ਮਗਰੋਂ ਕਿਸਾਨਾਂ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੰਦਿਆਂ ਕਿਹਾ ਕਿ ਕੇਂਦਰ ਸਰਕਾਰ ਨੇ ਕਿਸਾਨਾਂ ਨੂੰ ਇੱਕ ਪ੍ਰਪੋਜ਼ਲ ਦਿੱਤਾ ਹੈ। ਹਾਲਾਂਕਿ ਇਹ ਪ੍ਰਪੋਜ਼ਲ ਕੀ ਹੈ, ਇਸ ਬਾਰੇ ਛੇਤੀ ਹੀ ਜਾਣਕਾਰੀ ਦਿੱਤੀ ਜਾਵੇਗੀ। ਹਾਲਾਂਕਿ ਇਸ ਮਗਰੋਂ ਕਿਸਾਨਾਂ ਅੰਦਰ ਇਹ ਆਸ ਜਾਗ ਗਈ ਹੈ ਕਿ ਸ਼ਾਇਦ ਕੇਂਦਰ ਸਰਕਾਰ ਹੁਣ ਆਖਰੀ ਕਿਸਾਨੀ ਮੰਗਾਂ ਮੰਨ ਸਕਦੀ ਹੈ ਤੇ ਹੋ ਸਕਦਾ ਹੈ ਕਿ ਜਲਦ ਹੀ ਡੱਲੇਵਾਲ ਦਾ ਮਰਨ ਵਰਤ ਵੀ ਖਤਮ ਹੋ ਸਕਦਾ ਹੈ। ਜ਼ਿਕਰਯੋਗ ਹੈ, ਕਿਸਾਨੀ ਮੰਗਾਂ ਨੂੰ ਲੈ ਕੇ ਪਿਛਲੇ 55 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਬੇਹੱਦ ਨਾਜ਼ੁਕ ਸਥਿਤੀ ਵਿੱਚ ਪਹੁੰਚ ਗਈ ਹੈ। ਉਹਨਾਂ ਦਾ ਭਾਰ 20 ਕਿਲੋ ਦੇ ਕਰੀਬ ਘਟ ਗਿਆ ਹੈ। ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਲਈ ਅਹਿਮ ਖਬਰ ਸਾਹਮਣੇ ਆਈ ਹੈ। ਹੁਣ ਚੰਡੀਗੜ੍ਹ ਦੀ ਤਰਜ਼ ਤੇ ਪੰਜਾਬ ਵਿੱਚ ਵੀ ਆਨਲਾਈਨ ਚਲਾਨ ਕੱਟੇ ਜਾਣਗੇ। ਦਰਅਸਲ ਪੰਜਾਬ ਦੇ ਜਲੰਧਰ ਸਮੇਤ 4 ਜ਼ਿਲ੍ਹਿਆਂ ਵਿੱਚ 26 ਜਨਵਰੀ ਤੋਂ ਆਨਲਾਈਨ ਚਲਾਨ ਕੱਟਣੇ ਸ਼ੁਰੂ ਕਰ ਦਿੱਤੇ ਜਾਣਗੇ। ਜਲੰਧਰ ਤੋਂ ਇਲਾਵਾ ਮੋਹਾਲੀ, ਅੰਮ੍ਰਿਤਸਰ, ਲੁਧਿਆਣਾ ਵਿੱਚ 26 ਜਨਵਰੀ ਤੋਂ ਚਲਾਨ ਕੱਟੇ ਜਾਣਗੇ। ਸੂਤਰਾਂ ਦੇ ਮੁਤਾਬਕ ਟ੍ਰੈਫਿਕ ਸਿਗਨਲਾਂ ਤੇ ਲਾਏ ਗਏ CCTV ਕੈਮਰਿਆਂ ਦਾ ਟਰਾਇਲ ਪੂਰਾ ਹੋ ਗਿਆ ਹੈ, ਜਿਸ ਕਰਕੇ ਹੁਣ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਕਿਸੇ ਵੀ ਹਾਲਤ ਵਿੱਚ ਬਚ ਨਹੀਂ ਸਕਣਗੇ, ਕਿਉਂਕਿ ਟ੍ਰੈਫਿਕ ਪੁਲਿਸ ਦੇ ਨਾਲ ਨਾਲ ਹੁਣ ਕੈਮਰੇ ਦੀ ਨਿਗਰਾਨੀ ਹੇਠ ਰਹਿਣਗੇ। ਉਕਤ 4 ਜ਼ਿਲ੍ਹਿਆਂ ਵਿੱਚ ਕੈਮਰਿਆਂ ਲਈ ਕੰਟਰੋਲ ਰੂਮ ਵੀ ਬਣਾਏ ਜਾਣਗੇ, ਜਿਨ੍ਹਾਂ ਦੀ ਪੁਲਿਸ ਮੁਲਾਜ਼ਮ 24 ਘੰਟੇ ਨਿਗਰਾਨੀ ਕਰਨਗੇ। ਜਿਹੜੇ ਲੋਕਾਂ ਵੱਲੋਂ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕੀਤੀ ਜਾਵੇਗੀ, ਉਹਨਾਂ ਦੇ ਚਲਾਨ ਤਿਆਰ ਕਰਕੇ ਡਾਕ ਰਾਹੀਂ ਉਹਨਾਂ ਦੇ ਘਰ ਪਹੁੰਚਾਏ ਜਾਣਗੇ। ਦੱਸ ਦਈਏ ਕਿ ਚੰਡੀਗੜ੍ਹ ਦੀ ਤਰਜ਼ ਤੇ ਹੁਣ ਪੰਜਾਬ ਵਿੱਚ ਵੀ ਆਨਲਾਈਨ ਚਲਾਨ ਕੱਟੇ ਜਾਣਗੇ। ਦਰਅਸਲ ਪੰਜਾਬ ਦੇ ਜਲੰਧਰ ਸਮੇਤ 4 ਜ਼ਿਲ੍ਹਿਆਂ ਵਿੱਚ 26 ਜਨਵਰੀ ਤੋਂ ਆਨਲਾਈਨ ਚਲਾਨ ਕੱਟਣੇ ਸ਼ੁਰੂ ਕਰ ਦਿੱਤੇ ਜਾਣਗੇ। ਪੰਜਾਬ ਵਿੱਚ ਨਵੀਂ ਬਣੀ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਦੇ ਅੰਦਰ ਚੱਲ ਰਹੀਆਂ ਨਾਰਾਜ਼ਗੀ ਦੀਆਂ ਖਬਰਾਂ ਦਾ ਪਾਰਲੀਮੈਂਟ ਮੈਂਬਰ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਨੇ ਖੰਡਨ ਕੀਤਾ ਹੈ। ਬੀਤੇ ਕੁਝ ਦਿਨਾਂ ਤੋਂ ਫਰੀਦਕੋਟ ਤੋਂ ਸੰਸਦ ਮੈਂਬਰ ਸਰਬਜੀਤ ਸਿੰਘ ਖਾਲਸਾ ਦੀਆਂ ਨਾਰਾਜ਼ਗੀ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਸਨ, ਪਰ ਤਰਸੇਮ ਸਿੰਘ ਨੇ ਕਿਹਾ ਕਿ ਕਿਸੇ ਦੀ ਕੋਈ ਨਾਰਾਜ਼ਗੀ ਨਹੀਂ ਹੈ। ਉਹਨਾਂ ਕਿਹਾ ਕਿ ਹਜੇ ਤਾਂ ਪਾਰਟੀ ਬਣੀ ਹੈ ਤੇ ਆਉਣ ਵਾਲੇ ਦਿਨਾਂ ਵਿੱਚ ਸਾਰਿਆਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਜਾਣਗੀਆਂ ਤੇ ਜਲਦ ਹੀ ਪਾਰਟੀ ਦੀ ਮੀਟਿੰਗ ਬੁਲਾ ਕੇ ਮੈਂਬਰਸ਼ਿਪ ਸ਼ੁਰੂ ਕਰ ਦਿੱਤੀ ਜਾਵੇਗੀ। ਉਹਨਾਂ ਕਿਹਾ ਕਿ ਪਹਿਲਾਂ 5-5 ਅਤੇ 11-11 ਮੈਂਬਰਾਂ ਦੀ ਜ਼ਿਲ੍ਹੇ 'ਚ ਕਮੇਟੀ ਬਣਾਵਾਂਗੇ ਅਤੇ ਕਮੇਟੀਆਂ ਭਰਤੀ ਕਰਨਗੀਆਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੇ ਹੱਕ ਵਿੱਚ ਰੋਡ ਸ਼ੋਅ ਕਰ ਰਹੇ ਹਨ ਅਤੇ ਲੋਕਾਂ ਨੂੰ ਆਪ ਉਮੀਦਵਾਰ ਨੂੰ ਭਾਰੀ ਵੋਟਾਂ ਨਾਲ ਜਿਤਾਉਣ ਦੀ ਅਪੀਲ ਕੀਤੀ। ਇਕੱਠ ਨੂੰ ਸੰਬੋਧਨ ਕਰਦਿਆਂ ਸੀਐਮ ਭਗਵੰਤ ਮਾਨ ਨੇ ਵੋਟਰਾਂ ਨੂੰ ਅਪੀਲ ਕੀਤੀ ਹੈ ਕਿ ਆਪ ਦੀ ਸ਼ਾਨਦਾਰ ਜਿੱਤ ਯਕੀਨੀ ਬਣਾ ਕੇ 5 ਫਰਵਰੀ ਨੂੰ ਦਿੱਲੀ ਲਈ ਇਤਿਹਾਸਕ ਦਿਨ ਬਣਾਓ। ਮਾਨ ਨੇ ਕਿਹਾ ਕਿ ਦਿੱਲੀ ਇਤਿਹਾਸ ਲਿਖਣ ਲਈ ਤਿਆਰ ਹੈ। ਸੀਐਮ ਭਗਵੰਤ ਮਾਨ ਨੇ ਕਿਹਾ ਕਿ ਵੋਟਾਂ ਪਾ ਕੇ ਦਿੱਲੀ ਵਿੱਚ ਆਮ ਆਦਮੀ ਪਾਰਟੀ ਦੀ ਫੇਰ ਸਰਕਾਰ ਬਣਾ ਦਿਓ।
ਉਜਾੜਨ ਵਾਲੇ ਖੁਦ ਹੀ ਉੱਜੜ ਗਏ। ਪੰਜਾਬ ਗੁਰਾਂ ਦੇ ਨਾਂ ਤੇ ਅੱਜ ਵੀ ਵਸਦਾ ਹੈ। ਤੁਸੀਂ ਖਬਰਾਂ ਸੁਣਦੇ ਹੋਵੋਗੇ ਪੰਜਾਬ ਦੀਆਂ, ਦੇਖ ਲਓ ਕਿਵੇਂ ਝੋਲੀਆਂ ਅੱਡਦੇ ਫਿਰਦੇ ਨੇ। ਪੰਗਾ ਕਿਹਦੇ ਨਾਲ ਲਿਆ ਸੀ? ਅਕਾਲ ਤਖਤ ਸਾਹਿਬ ਨਾਲ, ਰੱਬ ਨਾਲ ਪੰਗਾ ਲਿਆ ਸੀ। ਮੈਨੂੰ ਪੱਤਰਕਾਰ ਕਹਿੰਦੇ, ਕੀ ਕਹਿਣਾ ਚਾਹੋਗੇ? ਮੈਂ ਕਿਹਾ, ਯਾਰ, ਜਿਹਦੀਆਂ ਅਕਾਲ ਤਖਤ ਸਾਹਿਬ ਜਾ ਕੇ ਲੱਤਾਂ ਟੁੱਟ ਜਾਣ, ਮੈਂ ਉਹਦੇ ਬਾਰੇ ਕੀ ਕਹਾਂ ਹੁਣ? ਇਹ ਤਾਂ ਰੱਬ ਹੀ ਹੈ। ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਮੱਤ ਵੱਜੀ ਪਈ ਹੈ। ਬਹੁਤ ਜ਼ਿਆਦਾ ਜ਼ੁਲਮ ਕੀਤੇ ਧਰਮ ਦੇ ਨਾਂ ਤੇ, ਬਹੁਤ ਜ਼ਿਆਦਾ ਉਹਨਾਂ ਨੇ ਮਤਲਬ ਹੱਦ ਕਰਤੀ, ਇੰਤਹਾ ਕਰਤੀ, ਤਾਂ ਫਿਰ ਅੱਜ ਉਹ ਭੁਗਤ ਰਹੇ ਨੇ ਤੇ ਅੱਜ ਭੁਗਤ ਰਹੇ ਨੇ। ਸੋ ਪਰਮਾਤਮਾ ਹੈ ਜੀ। ਆਮ ਆਦਮੀ ਪਾਰਟੀ ਹਸਪਤਾਲਾਂ ਦੀ ਗੱਲ ਕਰਦੀ ਹੈ, ਸਕੂਲਾਂ ਦੀ ਗੱਲ ਕਰਦੀ ਹੈ, ਬਿਜਲੀ ਦੀ ਗੱਲ ਕਰਦੀ ਹੈ, ਪਾਣੀ ਦੀ ਗੱਲ ਕਰਦੀ ਹੈ, ਸੜਕਾਂ ਦੀ ਗੱਲ ਕਰਦੀ ਹੈ, ਇਨਫਰਾਸਟ੍ਰਕਚਰ ਦੀ ਗੱਲ ਕਰਦੀ ਹੈ। ਆਮ ਆਦਮੀ ਪਾਰਟੀ ਕਿਸੇ ਸਮਾਜ ਨੂੰ ਵੰਡਣ ਦੀ ਜਾਂ ਲੜਾਉਣ ਦੀ ਗੱਲ ਨਹੀਂ ਕਰਦੀ। ਆਮ ਆਦਮੀ ਪਾਰਟੀ ਲੋਕਾਂ ਨੂੰ ਸਹੂਲਤਾਂ ਦੇਣ ਦੀ ਗੱਲ ਕਰਦੀ ਹੈ। ਆਮ ਆਦਮੀ ਪਾਰਟੀ ਲੋਕਾਂ ਨੂੰ ਲੁੱਟਣ ਦੀ ਗੱਲ ਨਹੀਂ ਕਰਦੀ। ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦੇ ਆ ਜੀ। ਤੇ ਮੈਂ ਵੀ ਬੜਾ ਫੇਮਸ ਕਲਾਕਾਰ ਸੀ, ਮੈਨੂੰ ਕੀ ਲੋੜ ਸੀ ਇੱਧਰ ਪੰਗਾ ਲੈਣ ਦੀ? ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ ਵੀ ਇੱਧਰੋਂ ਫੇਲ ਹੋ ਗਿਆ, ਇੱਧਰ ਆ ਗਿਆ। ਮੈਂ ਇੱਥੇ ਵੀ ਦਿੱਲੀ ਵੀ ਆਉਂਦਾ ਰਿਹਾ, ਸ਼ੋਅ ਕਰਨ ਆਉਂਦਾ ਰਿਹਾ, ਲਾਫਟਰ ਚੈਲੰਜ ਜਾਂਦੇ ਰਹੇ ਆ। ਮੈਨੂੰ ਕੀ ਲੋੜ ਸੀ? ਪਰ ਮੇਰੇ ਦਿਲ 'ਚ ਇੱਕ ਗੱਲ ਸੀ ਕਿ ਭਗਵੰਤ ਮਾਨਾ, ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਆ ਜਦੋਂ ਚੁੱਲ੍ਹਿਆਂ 'ਚ ਅੱਗ ਮੱਚਦੀ ਹੋਵੇ। ਜਦੋਂ ਚੁੱਲ੍ਹਿਆਂ 'ਚ ਅੱਗ ਬੁੱਝੇ, ਫਿਰ ਹਾਸੇ ਨਹੀਂ ਆਉਂਦੇ। ਪਹਿਲਾਂ ਪਹਿਲਾਂ ਤਾਂ ਮੇਰੇ ਤੇ ਵੀ ਹੱਸਦੇ ਰਹੇ ਆ ਵੱਡੇ ਲੀਡਰ ਪੰਜਾਬ ਵਾਲੇ। ਜਦੋਂ 2014 ਚ ਪਹਿਲੀ ਵਾਰ ਮੈਂ ਖੜਾ ਹੋਇਆ, ਸੰਗਰੂਰ ਤੋਂ ਲੜਿਆ ਐਮਪੀ ਦੀ ਚੋਣ, ਤਾਂ ਮੇਰੇ ਸਾਹਮਣੇ ਸੁਖਦੇਵ ਸਿੰਘ ਢੀਂਡਸੇ ਵਰਗੇ ਵੱਡੇ ਵੱਡੇ ਦਿੱਗਜ, ਜਿਹੜੇ ਕਹਿੰਦੇ ਅਸੀਂ ਕਦੇ ਹਾਰਦੇ ਨਹੀਂ ਹੁੰਦੇ ਪੀੜ੍ਹੀਆਂ ਤੋਂ, ਉਹ ਮਜ਼ਾਕ ਕਰਦੇ ਸੀ ਸਟੇਜ ਤੋਂ, ਸਟੇਜ ਤੋਂ ਮੇਰੇ ਬਾਰੇ ਬੋਲਦੇ ਸੀ। ਉਹ ਕਹਿੰਦਾ, ਮੈਂ ਆਉਂਦਾ ਸੀ ਗੱਡੀ 'ਚ, ਕਿਤੇ ਕੰਧ ਦੇ ਉੱਤੇ ਮੈਂ ਭਗਵੰਤ ਮਾਨ ਦਾ ਇਦਾਂ ਪੋਸਟਰ ਲੱਗਿਆ ਦੇਖਿਆ, ਹੱਥ ਬੰਨਿਆ ਹੋਇਆ ਸੀ। ਕਹਿੰਦਾ, ਮੈਨੂੰ ਬੜਾ ਹਾਸਾ ਆਇਆ, ਲੈ ਇਹ ਵੀ ਵੋਟਾਂ 'ਚ ਖੜਾ ਹੋ ਗਿਆ। ਮੈਂ ਫਿਰ ਉਹਦਾ ਜਵਾਬ ਦਿੱਤਾ, ਮੈਂ ਕਿਹਾ, ਢੀਂਡਸਾ ਸਾਹਿਬ, ਜਿੰਨਾ ਚਿਰ ਵੋਟਾਂ ਨਹੀਂ ਪੈਂਦੀਆਂ, ਓਨਾ ਚਿਰ ਮੇਰੀ ਫੋਟੋ ਦੇਖ ਕੇ ਹੱਸ ਲਓ। ਰਿਜ਼ਲਟਾਂ ਤੋਂ ਬਾਅਦ ਸਾਰੀ ਉਮਰ ਮੇਰੀ ਫੋਟੋ ਦੇਖ ਕੇ ਰੋਇਆ ਕਰੋ।
ਅੱਜ ਰੋਂਦੇ ਨੇ ਜੀ, ਮੇਰਾ ਨਾਂ ਲੈ ਕੇ ਦੇਖ ਲਓ, ਚੀਕ ਮਾਰਦੇ ਆ ਜੀ, ਚੀਕਾਂ ਕਢਾਤੀਆਂ, ਐਸੀਆਂ ਕਿੱਕਲੀਆਂ ਪਈਆਂ ਉਹਨਾਂ ਦੀਆਂ, ਅੱਜ ਸਾਰੇ ਹੀ ਘਰੇ ਬੈਠੇ ਆ ਜੀ। ਇਹ ਮੈਂ ਨਹੀਂ, ਇਹ ਮੇਰੀ ਔਕਾਤ ਨਹੀਂ ਹੈਗੀ, ਇਹ ਪਬਲਿਕ ਹੈ, ਇਹ ਲੋਕ ਨੇ, ਇਹ ਤੁਹਾਡੀ ਸ਼ਕਤੀ ਹੈ, ਪਬਲਿਕ ਦੀ ਸ਼ਕਤੀ। ਨਹੀਂ ਕਿਹਨੇ ਸੋਚਿਆ ਸੀ ਬਾਦਲ ਹਾਰ ਜਾਣਗੇ, ਮਜੀਠੀਏ ਹਾਰ ਜਾਣਗੇ, ਨਵਜੋਤ ਸਿੱਧੂ ਹੋਰੀ ਹਾਰ ਜਾਣਗੇ, ਹੈਂ, ਚੰਨੀ ਹਾਰ ਜੂਗਾ, ਕੈਪਟਨ ਹਾਰ ਜੂ, ਮਲੂਕੇ, ਭੱਠਲਾਂ, ਬ੍ਰਹਮਪੁਰੇ, ਪਤਾ ਨਹੀਂ ਕੌਣ ਕੌਣ ਰਗੜਿਆ ਗਿਆ ਉੱਥੇ। ਹੁਣ ਪਰ ਆਹੀ ਹਾਲ ਇੱਥੇ ਕੀਤਾ ਦਿੱਲੀ 'ਚ ਤੁਸੀਂ, ਪਹਿਲਾਂ ਵੀ ਕੀਤਾ, ਹੁਣ ਵੀ ਕੀਤਾ। 2022 ਦੇ ਵਿੱਚ 117 ਸੀਟਾਂ ਪੰਜਾਬ ਦੀਆਂ, 92 ਆਈਆਂ, ਦੋ ਹੋਰ ਬਾਈ ਇਲੈਕਸ਼ਨ ਆ ਗਈਆਂ, ਉਹ ਵੀ ਜਿੱਤ ਕੇ 94 ਹੋ ਗਈਆਂ। ਭਾਜਪਾ ਦੀਆਂ ਕਿੰਨੀਆਂ ਨੇ, ਬੀਜੇਪੀ ਦੇ ਪੰਜਾਬ 'ਚ ਕਿੰਨੀਆਂ ਨੇ ਪਤਾ? ਦੋ। ਚਾਹੇ ਸਕੂਟਰ ਤੇ ਬਹਿ ਕੇ ਆ ਜਾਣ ਵਿਧਾਨ ਸਭਾ। 2015 ਚ ਤੁਸੀਂ ਵੀ ਤਿੰਨ ਹੀ ਦਿੱਤੀਆਂ ਸੀ, ਉਹ ਵੀ ਚਲੋ ਸਕੂਟਰ ਤੇ ਤੀਜੀ ਸਵਾਰੀ ਲਾਓ ਕਰ ਦਾਂਗੇ। ਤੇ 2020 ਚ ਤੁਸੀਂ ਚਾਰ ਕੁ ਵਧਾਤੀਆਂ, ਇਨੋਵਾ ਤੇ ਕਰਤੇ, ਹੋਰ ਕੀ ਹੈ। ਹੁਣ ਫੇਰ ਸਕੂਟਰ ਤੇ ਲੈ ਕੇ ਆਓ ਇਨੋਵਾ ਤੋਂ ਇਹਨਾਂ ਨੂੰ। ਨਹੀਂ, ਕਾਂਗਰਸ ਨੂੰ ਮੈਂ ਕੋਈ ਉਲਾਂਭਾ ਨਹੀਂ ਦਿੰਦਾ, ਉਹ ਆਪਣਾ ਰਿਕਾਰਡ ਕਾਇਮ ਰੱਖਣਗੇ। ਕਾਂਗਰਸ ਨੂੰ ਇਹਨਾਂ ਵੋਟਾਂ 'ਚ ਕੋਈ ਘਾਟਾ ਨਹੀਂ ਪੈਣ ਵਾਲਾ। ਉਹਨਾਂ ਦੀ ਪਹਿਲਾਂ ਵੀ ਜ਼ੀਰੋ ਸੀ, ਹੁਣ ਵੀ ਜ਼ੀਰੋ ਹੈ, ਜ਼ੀਰੋ ਰਹੂਗੀ, ਤੀਜੀ ਵਾਰ ਜ਼ੀਰੋ ਰਹੂਗੀ, ਉਹਨਾਂ ਨੂੰ ਕੋਈ ਘਾਟਾ ਨਹੀਂ ਪੈਂਦਾ। ਠੀਕ ਹੈ ਨਾ? ਹੁਣ ਮਾਈਨਸ ਤਾਂ ਜਾ ਨਹੀਂ ਸਕਦੇ ਵਿਚਾਰੇ ਹੁਣ, ਠੀਕ ਹੈ ਨਾ? ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਕਿ ਲੋਹੜੀ ਵੀ ਮਨਾਉਣੀ ਹੈ, ਨਾਲ ਦਲਿੱਦਰਾਂ ਦੀ ਜੜ ਚੁੱਲ੍ਹੇ ਵੀ ਪਾਉਣੀ ਹੈ। ਆ ਹੁਣ ਤੁਸੀਂ ਦੇਖ ਲਓ, ਪਹਿਲਾਂ ਇਹ ਅਰਵਿੰਦ ਕੇਜਰੀਵਾਲ ਜੀ ਨੂੰ ਕਹਿੰਦੇ ਸੀ ਬਿਜਲੀ ਫ੍ਰੀ, ਮਹਿਲਾਵਾਂ ਨੂੰ, ਸਾਡੀਆਂ ਮਾਵਾਂ ਭੈਣਾਂ ਨੂੰ ਬੱਸਾਂ 'ਚ ਸਫ਼ਰ ਫ੍ਰੀ, ਪਾਣੀ ਫ੍ਰੀ। ਇਹ ਫ੍ਰੀ ਕੀ ਰੇਵੜੀਆਂ बांटता है केजरीवाल, ਫ੍ਰੀ ਕੀ ਰੇਵੜੀਆਂ बांटता है। ਅੱਜ ਦੇ ਦਿਨ 17 ਤਰੀਕ ਨੂੰ ਭਾਜਪਾ ਨੇ ਆਪਣਾ ਮੈਨੀਫੈਸਟੋ ਜਾਰੀ ਕੀਤਾ ਹੈ ਤੇ ਉਹਨੇ ਕੀ ਕਿਹਾ? ਲੇਡੀਜ਼ ਨੂੰ, ਮਹਿਲਾਵਾਂ ਨੂੰ 2500 ਰੁਪਏ ਦੇਵਾਂਗੇ। ਪੱਤਰਕਾਰ ਮੈਨੂੰ ਕਹਿੰਦੇ ਐਂ ਕਹਿੰਦਾ, ਮੈਂ ਕਿਹਾ ਸਾਡੇ ਵਾਲਿਆਂ ਨੂੰ ਤਾਂ ਰਿਓੜੀਆਂ ਕਹਿੰਦੇ ਸੀ, ਆ ਪਾਪੜ ਵੰਡਣ ਲੱਗ ਗਿਆ ਹੁਣ। ਮੈਂ ਕਿਹਾ ਪਹਿਲਾਂ 15 ਲੱਖ ਵਾਲਾ ਤਾਂ ਦੇ ਦਿਓ। ਆ ਗਿਆ ਜੀ ਘਰੇ ਤੁਹਾਡੇ ਸਾਰਿਆਂ ਦੇ। ਬਾਹਲੇ ਦੁਖੀ ਨਾ ਹੋ, ਸਾਡੇ ਵੀ ਨਹੀਂ ਆਇਆ, ਕਿਸੇ ਦਾ ਨਹੀਂ ਆਇਆ। ਕਹਿੰਦੇ ਜੁਮਲਾ ਸੀ, ਜੁਮਲਾ ਸੀ ਉਹ ਤਾਂ। ਮੈਂ ਪਾਰਲੀਮੈਂਟ ਜਦੋਂ ਐਮਪੀ ਸੀ, ਮੈਂ ਬੋਲਿਆ ਸੀ, ਮੈਂ ਕਿਹਾ मोदी जी, 15 लाख की रकम लिखता हूं तो कलम रुक जाती है, 15 लाख की रकम लिखता हूं तो कलम रुक जाती है, काले धन के बारे में सोचता हूं तो स्याही सूख जाती है, हर बात ही जुमला निकली, अब तो ये भी शक है क्या चाय बनानी आती है।
ਮੈਨੂੰ ਲੱਗਦਾ ਚਾਹ ਵੀ ਨਹੀਂ ਬਣਾਉਣੀ ਆਉਂਦੀ ਹੋਣੀ, ਉਹ ਵੀ ਝੂਠ ਹੀ ਹੈ। ਕਿਸੇ ਵੀ ਗੱਲ ਨੂੰ ਕਿਸੇ ਵੀ ਗੱਲ ਨਾਲ ਜੋੜ ਦਿੰਦੇ ਆ ਯਾਰ। ਉਹ ਕੱਪ ਚੱਲ ਰਿਹਾ ਦੇਸ਼ 'ਚ ਯਾਰ। ਅਕੇ ਗੋਰਖਨਾਥ ਨੇ ਤੇ ਗੁਰੂ ਨਾਨਕ ਦੇਵ ਜੀ ਨੇ ਇੱਥੇ ਬਹਿ ਕੇ ਧਾਰਮਿਕ ਵਿਚਾਰਾਂ ਕੀਤੀਆਂ ਸੀ, ਉਹਨਾਂ ਦੋਨਾਂ ਦੇ ਜਨਮ 'ਚ 200-250 ਸਾਲ ਦਾ ਫਰਕ ਹੈ ਬਾਬਾ ਜੀ। ਕੁਝ ਵੀ ਕਹਿ ਦਿੰਦੇ ਆ ਯਾਰ। ਉੱਥੇ ਚਲੇ ਗਏ ਮੋਦੀ ਜੀ, ਚੰਦਰਯਾਨ ਜਦੋਂ ਲਾਂਚ ਕੀਤਾ, ਬਾਅਦ 'ਚ ਤਾਂ ਖੈਰ ਲੱਭੇ ਹੀ ਨਹੀਂ ਕਿੱਧਰ ਗਿਆ ਉਹ ਵਿਚਾਰਾ। ਜਦੋਂ ਚੰਦਰਯਾਨ ਲਾਂਚ ਕੀਤਾ ਇਸਰੋ ਨੇ ਸ਼੍ਰੀ ਹਰੀਕੋਟਾ ਤੋਂ, ਪ੍ਰਧਾਨ ਮੰਤਰੀ ਚਲੇ ਗਏ। ਮੈਂ ਵੀ ਦੇਖਾਂ, ਮੈਂ ਕਿਹਾ ਲਾਈਵ ਚੱਲ ਰਿਹਾ, ਪ੍ਰਧਾਨ ਮੰਤਰੀ ਜੀ ਕੀ ਬੋਲਣਗੇ। ਉੱਥੇ ਜਾ ਕੇ ਕਹਿੰਦੇ, "मेरा इसरो से पुराना नाता है।" ਮੈਂ ਮੱਥੇ ਤੇ ਹੱਥ ਮਾਰਿਆ, ਮੈਂ ਕਿਹਾ 8 ਮਹੀਨਾ ਸਰਟੀਫਿਕੇਟ ਨਹੀਂ ਲੱਭਦਾ, ਇਸਰੋ ਚ ਕੀ ਕੰਮ ਇਹਨਾਂ ਦਾ ਬਈ? ਉਹ ਤਾਂ ਸਾਇੰਸ ਵਾਲਿਆਂ ਦਾ ਕੰਮ ਹੈ, ਪੜ੍ਹੇ ਲਿਖੇ ਬੰਦੇ ਦਾ ਕੰਮ ਹੈ। ਇਸਰੋ ਨਾਲ ਹੁਣ ਨਾਤਾ ਕਿਵੇਂ ਜੋੜੂਗਾ ਇਹ? ਚਲੋ ਦੇਖਦੇ ਹਾਂ। ਮੈਂ ਕਿਹਾ, ਕਹਿੰਦੇ, "जब मैं स्कूल जाता था, तीसरी चौथी क्लास में पढ़ता था, तो पढ़ाई में मेरा हाथ तंग था, इसलिए हर टीचर मुझे ये कहता था, आप इसरो में बैठो, अब इसरो में बैठो, अब इसरो में बैठो, इसरो से मेरा पुराना नाता है, ਕਰ ਲੋ। ਕੀ ਕਰ ਚੱਲੀ ਜਾਂਦਾ ਯਾਰ ਦੇਸ਼ 'ਚ ਹੈ, ਹੱਦ ਹੈ ਹੈਰਾਨੀ ਦੀ। ਸੋ ਵੀਰੋ, ਇਹਨਾਂ ਤੇ ਯਕੀਨ ਨਾ ਕਰਿਓ, ਇਹਨਾਂ ਤੇ ਯਕੀਨ ਨਾ ਕਰਿਓ। ਆਮ ਲੋਕਾਂ ਨੂੰ ਅੱਗੇ ਲੈ ਕੇ ਅਰਵਿੰਦ ਕੇਜਰੀਵਾਲ ਨੇ ਰਾਮਲੀਲਾ ਮੈਦਾਨ ਚੋਂ ਇੱਕ ਛੋਟਾ ਜਿਹਾ ਕਾਫਲਾ ਕੱਢਿਆ, ਉਹ ਦਿੱਲੀ 'ਚ ਵੱਧਦਾ ਗਿਆ, ਵੱਧ ਗਿਆ, ਉਹਦੀ ਗੂੰਜ ਪੰਜਾਬ 'ਚ ਪਹੁੰਚੀ, ਪੰਜਾਬ ਸਰਕਾਰ ਬਣ ਗਈ। ਉਹ ਤੋਂ ਬਾਅਦ ਐਮਸੀਡੀ ਦੇ ਵਿੱਚ, ਇੱਥੇ ਐਮਸੀਡੀ ਜਿੱਤੀ, ਮੇਅਰ ਬਣਿਆ। ਉਹ ਤੋਂ ਬਾਅਦ ਚੰਡੀਗੜ੍ਹ 'ਚ ਸਾਡਾ ਮੇਅਰ ਬਣਿਆ। ਉਹ ਤੋਂ ਬਾਅਦ ਗੁਜਰਾਤ ਦੇ ਵਿੱਚ 5 ਐਮਐਲਏ, ਉਹ ਤੋਂ ਬਾਅਦ ਗੋਆ 'ਚ 2 ਐਮਐਲਏ, ਉਹ ਤੋਂ ਬਾਅਦ ਇੱਥੋਂ 7, 7 ਤੇ ਇੱਥੋਂ 3 ਰਾਜ ਸਭਾ ਦੇ ਐਮਪੀ, ਪੰਜਾਬ ਤੋਂ 7 ਦੇ 7 ਰਾਜ ਸਭਾ ਦੇ ਐਮਪੀ, 3 ਸਾਡੇ ਹੁਣ ਲੋਕ ਸਭਾ ਪੰਜਾਬ ਤੋਂ। ਸੋ ਵੀਰੋ, ਆਮ ਆਦਮੀ ਪਾਰਟੀ ਸਿਰਫ 10 ਸਾਲਾਂ 'ਚ ਨੈਸ਼ਨਲ ਪਾਰਟੀ ਬਣ ਗਈ ਹੈ ਤੁਹਾਡੇ ਕਰਕੇ। ਇੰਨਾ ਜਲਦੀ ਕਿਸੇ ਪਾਰਟੀ ਨੇ ਰਾਈਜ਼ ਨਹੀਂ ਕੀਤਾ। ਇਸੇ ਕਰਕੇ ਇਹ ਹੁਣ ਫਿਰਦੇ ਨੇ ਕਿ ਯਾਰ ਜੇ ਦਿੱਲੀ ਇਸ ਵਾਰ ਜਿੱਤ ਗਏ, ਜੇ ਅਰਵਿੰਦ ਕੇਜਰੀਵਾਲ ਚੌਥੀ ਵਾਰ ਜਿੱਤ ਗਿਆ, ਫਿਰ ਟੌਪ ਗੇਅਰ ਪੈ ਜਾਣਾ, ਫਿਰ ਆਪਾਂ ਤੋਂ ਫੜਿਆ ਨਹੀਂ ਜਾਣਾ। ਜਿਵੇਂ ਜਹਾਜ਼ ਦੀਆਂ ਜਦੋਂ ਉੱਪਰ ਜਾ ਕੇ ਉਹ ਸੀਟ ਬੈਲਟ ਦੇ ਸਾਈਨ ਆਫ ਹੋ ਜਾਂਦੇ ਨੇ, ਫਿਰ ਆਪਾਂ ਸੇਫ ਜ਼ੋਨ 'ਚ ਚਲੇ ਜਾਵਾਂਗੇ ਜਮਾਂ, ਫਿਰ ਇੱਥੇ ਆਉਣਾ ਸੀ ਸੈਂਟਰ 'ਚ, ਫਿਰ ਦੇਸ਼ 'ਚ ਸਰਕਾਰ। ਇਸੇ ਕਰਕੇ ਹਰ ਹੀਲਾ ਵਰਤ ਰਹੇ ਨੇ, ਫਰਜ਼ੀ ਵੋਟਾਂ, ਆਪਦੀ ਮਰਜ਼ੀ ਵੋਟਾਂ ਜਿਹੜਾ ਪਵਾਓ ਕਿ ਇੱਕ ਵਾਰੀ ਹਰਾਓ, ਪਰ ਲੋਕਾਂ ਨੂੰ ਕਿਵੇਂ ਐਦਾਂ ਕਿਵੇਂ ਹਰਾ ਦੇਣਗੇ?